ਹਾਏ ਹਾਏ ਹਾਏ, ਹੁਣ ਮਾਰ ਦੋ ਪਿਛਲਿਆਂ ਚੋਂ। ਧਾਰ ਧੂਰ ਤਾਂ ਸੱਜਣੋ ਹੈਗੀ ਆ ਓਕੇ ਦੀ ਰਿਪੋਰਟ ਆ। ਦੁੱਧ ਚਾਹੇ ਤੁਸੀਂ ਬਾਈ ਕੋਲੇ ਆ ਕੇ ਮਾਪ ਕੇ ਲੈ ਜਾਓ, ਅਗਲੇ ਥਣਾਂ ਚੋਂ ਕੇਰਾਂ ਫੂਕ ਮਾਰ ਦਿਓ, ਤਸੱਲੀ ਜੀ ਕਰਾ ਦਿਓ ਨਾ। ਚਬਾਈ ਹੈਗੀ ਉਹ ਤੁਹਾਡੀ ਗਲਤ ਆ ਗੁੱਠਿਆਂ ਵਾਲੀ, ਚਬਾਈ ਤਾਂ ਮੁੱਠਿਆਂ ਨਾਲ ਹੀ ਬਣਦੀ ਆ। ਲੈ ਸੱਜਣੋ, ਮੁੰਡਾ ਪੜਦਾ ਪੰਦਰਾਂ ਸੈਕਟਰ 'ਚ ਆ, ਪਰ ਸ਼ੌਂਕ ਇਹਨੂੰ ਹੈਗਾ ਬਾਈ ਮੈਸਾਂ ਦਾ। ਇਹਨੂੰ ਜੇ ਮੈਂ ਗੱਲ ਕਰ ਲਾਂ ਵੀ ਬਾਹਲੇ ਸੈਕਟਰਾਂ 'ਚ ਗੇੜੇ ਗੂੜੇ ਦੇਣ ਦਾ ਸ਼ੌਂਕ ਨਹੀਂ ਹੈਗਾ ਇਹਨੂੰ, ਇਹਨੂੰ ਸ਼ੌਂਕ ਆ ਜਾਨਵਰਾਂ ਦਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਨਾ ਜੇ ਗੱਲ ਕਰ ਲਈਏ ਯਾਰ, ਪਹੁੰਚ ਚੁੱਕਿਆ ਵੀ ਕਾਫੀ ਲੰਮਾ ਪੈਂਡਾ ਤੈਅ ਕਰਕੇ ਇਹ ਸੱਜਣਾ ਕੋਲ ਪਹੁੰਚੇ ਆ, ਕਿਉਂਕਿ ਕਈ ਦਿਨ ਦਾ ਨਾ ਬਾਈ ਦਾ ਕਾਲ ਆ ਰਿਹਾ ਸੀ। ਟਾਈਮ ਚੋਂ ਟਾਈਮ ਕੱਢ ਕੇ ਬਾਈ ਕਹਿੰਦਾ ਯਾਰ ਆਪਣੀ ਵੀਡੀਓ ਜ਼ਰੂਰ ਬਣਾ ਕੇ ਜਾਓ, ਤਾਂ ਕਰਕੇ ਬਾਈ ਨਾਲ ਇੱਕ ਲਾ ਲਓ ਵਾਅਦਾ ਵੀ ਹੋ ਗਿਆ ਤੇ ਹੋ ਇਦਾਂ ਵੀ ਗਿਆ ਵੀ ਆਪਾਂ ਹਰੇਕ ਜ਼ਿਲ੍ਹੇ ਦੇ ਜਾਨਵਰ ਯਾਰ, ਪੰਜਾਬ ਦੇ ਹਰੇਕ ਕੋਨੇ ਦੇ ਜਾਨਵਰ ਦਿਖਾਉਣ ਦੀ ਆਪਣੀ ਕੋਸ਼ਿਸ਼ ਰਹਿੰਦੀ ਹੈ ਚੈਨਲ ਤੇ। ਅੱਜ ਆਪਾਂ ਪਹੁੰਚੇ ਹਾਂ ਸੱਜਣੋ ਚੰਡੀਗੜ੍ਹ ਦੇ ਨੇੜੇ ਪਹੁੰਚੇ ਹੋਏ ਆ ਬਾਈ, ਜ਼ਿਲ੍ਹਾ ਇਹ ਬਾਈਆਂ ਨੂੰ ਰਹਿ ਜਾਂਦਾ ਮੋਹਾਲੀ ਤੇ ਨਵਾਂ ਗਰਾਉਂ ਦੇ ਨੇੜ ਮੇਰਾ ਖਿਆਲ ਆ ਵੀ ਸ਼ਿਵਾਲਿਕ ਨਗਰ ਕੋਈ ਇਸ ਟਾਈਪ ਦੀ ਕੋਈ ਸੁਸਾਇਟੀ ਹੈ ਇੱਥੇ, ਤੇ ਬਾਕੀ ਐਗਜ਼ੈਕਟ ਲੋਕੇਸ਼ਨ ਆ ਜਿਹੜੀ ਆਪਾਂ ਬਾਈ ਤੋਂ ਪੁੱਛ ਲਾਂਗੇ। ਤੇ ਨਵਾਂ ਗਾਉਂ ਇਹ ਪਾਤੜਾਂ ਨਾ ਸਮਝਿਓ ਸੱਜਣੋ, ਇਹ ਨਵਾਂ ਗਾਉਂ ਰਹਿ ਜਾਂਦਾ, ਚੰਡੀਗੜ੍ਹ ਟੱਪਣਾ ਪਊਗਾ। ਜਿਹੜੇ ਸੱਜਣ ਬਠਿੰਡੇ ਵਾਲੇ, ਮਾਨਸਾ ਵਾਲੇ, ਸੰਗਰੂਰ ਵਾਲੇ ਬੰਨੇ ਆਉਣਗੇ ਬਾਈ, ਉਹਨਾਂ ਨੂੰ ਤਰਤਾਲੀ ਚ ਉਤਰ ਕੇ, ਜੇ ਕਿਸੇ ਸੱਜਣ ਨੇ ਬੱਸ ਤੇ ਵੀ ਆਉਣਾ ਨਾ, ਤਰਤਾਲੀ ਉਤਰ ਕੇ ਲੋਕਲ ਬੱਸਾਂ ਮਿਲਣਗੀਆਂ ਬਾਈ ਕੋਲੇ ਪਹੁੰਚਣ ਵਾਸਤੇ। ਚੰਡੀਗੜ੍ਹ ਸ਼ਹਿਰ ਆ ਜਿਹੜਾ, ਉਹ ਤੁਹਾਨੂੰ ਟੱਪਣਾ ਪਊਗਾ। ਤੇ ਬਾਕੀ ਆਜੋ ਬਾਈ ਨਾਲ ਕਰਾਉਣਾ ਗੱਲਬਾਤ ਤੇ ਜਾਨਵਰ ਦਿਖਾਵਾਂਗੇ ਦੋ। ਨਵਾਂ ਨਵਾਂ ਬਾਈਆਂ ਦਾ ਕੰਮ ਆ, ਪਹਿਲੀ ਵੀਡੀਓ ਬਣਵਾ ਰਹੇ ਨੇ ਬਾਈ। ਦੋ ਝੋਟੀਆਂ ਨੇ ਪਹਿਲਣਾ ਸੱਜਣੋ, ਇੱਕ ਤਾਂ ਸੂਈ ਹੋਈ ਆ ਮਹੀਨੇ ਸਵਾ ਮਹੀਨੇ ਦੀ, ਚਾਰ ਦੰਦ ਕੱਟੀ, ਤੇ ਇੱਕ ਸੱਜਣੋ ਹਜੇ ਕੱਲ ਹੀ ਸੂਈ ਆ ਬਾਈ ਕੋਲੇ, ਉਹ ਹੈਗੀ ਆ ਮੂੰਹੋਂ ਦੋ ਦੰਦ ਪਿਓਰ ਮੋਹਰਾ ਨੇ, ਤੇ ਨਾਲ ਇੱਕ ਹੈਗੀ ਆ ਪਿਓਰ ਮੋਹਰਾ ਦੀ ਕੱਟੀ ਆ ਵੀ ਸਾਲ ਸਵਾ ਸਾਲ ਦੀ ਆ, ਤੇ ਉਹ ਵੀ ਟੌਪ ਕੁਆਲਿਟੀ ਦੀ ਆ। ਤੇ ਮੇਨ ਗੱਲ ਆ ਜਿਹੜੀ ਖਰੀਦਦਾਰੀ ਆ, ਬਾਈ ਦੇ ਦੱਸਣ ਮੁਤਾਬਕ ਆ ਸਾਰੀ ਜੀਂਦ ਇਲਾਕੇ ਦੀ ਖਰੀਦਦਾਰੀ ਆ। ਤੇ ਬਾਈ ਕਹਿੰਦਾ ਯਾਰ ਤੇ ਇੱਥੇ ਦੁੱਧ ਦਾ ਰੇਟ ਵੀ ਚੰਗਾ, ਤੇ ਨਾਲ ਨਾਲ ਬਾਈ ਕਹਿੰਦਾ ਯਾਰ ਸਹਾਇਕ ਧੰਦਾ ਵੀ, ਵਪਾਰ ਦਾ ਵੀ ਟਾਵਾਂ ਟੱਲਾ ਕੰਮ ਆਪਾਂ ਚਲਾ ਲਾਂਗੇ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣੋ ਜੈਨੂਅਨ ਹੀ ਕਰਾਉਂਗਾ ਮੈਂ ਵੀਡੀਓ ਦੇ ਵਿੱਚ ਹੀ। ਆਜੋ ਬਾਈ, ਹੋਰ ਕੀ ਹਾਲ ਆ ਜੀ?
ਠੀਕ ਹੈ ਜੀ।
ਸੇਠ ਸਾਹਿਬ, ਨਾਮ ਦੱਸ ਦਿਓ ਵੀ ਯਾਰ।
ਹਾਂ ਜੀ, ਠੀਕ। ਨਾਮ ਜੀ ਸੋਹਣ ਲਾਲ ਸ਼ਰਮਾ।
ਸੋਹਣ ਲਾਲ ਸ਼ਰਮਾ, ਇਹ ਲੋਕੇਸ਼ਨ ਦੱਸ ਦਿਓ ਆਪਣੀ ਜਗ੍ਹਾ ਦਾ ਨਾਮ ਕੀ ਆ।
ਲੋਕੇਸ਼ਨ ਜੀ ਇਹ ਨਵਾਂ ਗਰਾਉਂ, ਜ਼ਿਲ੍ਹਾ ਪੈ ਜਾਂਦਾ ਸਾਨੂੰ ਮੋਹਾਲੀ, ਸ਼ਿਵਾਲਿਕ ਵਿਹਾਰ, ਪਿੰਡ ਛੋਟੀ ਕਰੌਰਾ, ਨਜ਼ਦੀਕ ਸਾਡੇ Gugga Mari, main road Karora road.
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਗੱਲ। ਇੱਕ ਜਿਹੜਾ ਉਹ ਨਗਰ ਕਿਹੜਾ ਦੱਸਿਆ ਸੀ ਆਪਾਂ, ਸ਼ਿਵਾ ਸ਼ਿਵਾਲਿਕ ਬਿਹਾਰ।
ਹਾਂਜੀ, ਸ਼ਿਵਾਲਿਕ ਵਿਹਾਰ।
ਤੇ ਬਾਕੀ ਲੋਕੇਸ਼ਨ ਸੱਜਣਾ ਨੇ ਲਾ ਲੈਣੀ ਆ, ਕਿਉਂਕਿ ਜਿਹੜੇ ਜਾਨਵਰ ਦਿਖਾਊਂਗਾ ਨਾ ਸੱਜਣੋ ਨਗੀਨੇ ਨੇ ਬਈ, ਤਿੰਨੀ ਨਗੀਨੇ ਨੇ, ਐ ਨਹੀਂ ਵੀ ਇੱਕ ਨਗੀਨਾ ਦਿਖਾਊਂਗਾ।
ਹਾਂਜੀ,
ਤਿੰਨੀ ਨਗੀਨੇ ਦਿਖਾਉਂਗਾ ਅੱਜ। ਲੈ ਇੱਕ ਬੰਨਿਓ ਕਰ ਲਈਏ ਸ਼ੁਰੂ ਆਪਾਂ, ਇਧਰੋਂ ਕਰ ਲਈਏ ਸੇਠ ਸਾਹਿਬ, ਆ ਝੋਟੀ ਤੋਂ ਸ਼ੁਰੂ।
ਹਾਂ ਜੀ ਹਾਂ, ਇੱਕ ਨੰਬਰ ਤੋਂ ਕਰ ਲਓ ਜੀ ਸ਼ੁਰੂ।
ਲੈ ਹੋ ਜਾਓ ਫਿਰ ਸਾਈਡ ਨੂੰ ਤਰਸੇ, ਇਹਦੇ ਤੇ ਮਾਰ ਦੇ ਕੈਮਰਾ, ਇਹਦੀ ਵੀ ਬਣਾਵਟ ਬਣੂਵਟ ਦਿਖਾ ਦੇ ਯਾਰ, ਸਿੰਗ ਸੁੰਗ ਦੀ, ਫੇਸ ਕੁਆਲਿਟੀ ਤੇ ਬਾਈ ਬਾਡੀ ਬੂਡੀ ਤੇ ਮਾਰ ਦੇ। ਇਹ ਹੈਗੀ ਆ ਪਹਿਲਾ ਸੂਆ।
ਪਹਿਲਾ ਸੂਆ, ਚਾਰ ਦੰਦ।
ਲੈ ਖੋਲ ਕੇ ਤੋੜ ਦੇ ਬਾਈ ਇੱਕ ਵਾਰੀ। ਲੈ ਸੱਜਣੋ, ਥੋੜਾ ਜਿਹਾ ਡਰਦੀ ਜ਼ਰੂਰ ਆ ਕਿਉਂਕਿ ਡਾਕਟਰ ਸੱਜਣ ਤੁਹਾਨੂੰ ਪਤਾ ਕਈ ਵਾਰੀ ਟੀਕਾ ਟੱਪਾ ਲਾ ਜਾਣਾ। ਤੋੜ ਦੋ ਜੀ ਖੋਲ ਕੇ। ਲੈ ਬਾਕੀ ਜਦੋਂ ਤੁਰੂਗੀ ਨਾ ਬਾਈ, ਇਹਦੀ ਬਾਡੀ ਬੂਡੀ ਦੀ ਜੱਜਮੈਂਟ ਕਰ ਲਿਓ। ਤੇ ਬਾਕੀ ਰੰਗ ਰੁੰਗ ਦੀ ਗੱਲ ਕਰ ਲਈਏ ਨਾ ਯਾਰ, ਜਮੇ ਜੈਡ ਬਲੈਕ ਰੰਗ ਆ, ਪੂੰਛ ਥੋੜੀ ਜ਼ਰੂਰ ਵਾਈਟ ਆ। ਤੇ ਉੱਤੋਂ ਇਹਦੀ ਜੇ ਬਾਡੀ ਬੂਡੀ, ਇਹਦੇ ਢਾਂਚੇ ਢੂੰਚੇ ਦੀ ਗੱਲ ਕਰ ਲਈ ਆਪਾਂ, ਇਹਦੇ ਸਟਰਕਚਰ ਦੀ ਨਾ, ਪੂਰੇ ਚੌੜੇ ਢਾਂਚੇ ਦੀ ਆ। ਤੇ ਮੇਨ ਗੱਲ ਆ ਜਿਹੜੀ ਇਹ ਹੈਗੀ ਆ ਸੂਈ ਹੋਈ ਤੇ ਹੈਗੀ ਵੀ ਬਾਈ ਦੰਦਾਂ 'ਚ ਹੀ ਆ। ਬਸ ਘੁਮਾ ਲਓ ਜੀ ਇੱਥੇ ਨੂੰ ਬਾ ਨੇੜੇ, ਇਧਰੋਂ ਨੇੜੇ ਲਾ ਕੇ ਦਿਖਾ ਦੀ ਤਰਸ, ਐਨ ਫੇਸ ਕੁਆਲਿਟੀ ਸਮਾਰ ਕੇ। ਤੇ ਉਹੀ ਗੱਲ ਆ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਝੋਟੀਆਂ ਨੇ ਨਾ ਜਿਹੜੀਆਂ ਬਾਈ ਕੋਲੇ ਯਾਰ ਹੈਗੀਆਂ ਨੇ ਵੀ ਟੌਪ ਕੁਆਲਿਟੀ ਦੀਆਂ ਨੇ। ਜਿਵੇਂ ਆਪਾਂ ਆਏ ਤੇ ਬਾਈ ਕੋਲੇ ਚੱਲ ਕੇ ਯਾਰ ਡੇਢ ਦੋ ਸੌ ਮੀਲ ਤੇ ਆਪਣਾ ਵੀ ਮੁੱਲ ਉਹਦੀ ਮੁੜਦਾ, ਸਵਾਦ ਮੈਨੂੰ ਵੀ ਉਹਦੀ ਆਉਂਦਾ ਜਦੋਂ ਜਾਨਵਰ ਚੰਗਾ ਹੋਵੇ ਇੰਨੀ ਦੂਰ ਜਾਣ ਦਾ। ਤੇ ਲੇਵੇ ਲੂਵੇ ਦੇ ਨੇੜੇ ਲਾ ਕੇ ਵੀ ਦਿਖਾ ਦੀ ਤੇ ਬਾਕੀ ਡਿਟੇਲ ਇਹਦੀ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਉੱਪਰ ਤੋਂ ਵੀ ਦਿਖਾ ਦੇ ਤਰਸੇ ਦੀ ਬਾਡੀ ਬੂਡੀ ਹੋਈ ਤੇ ਰੰਗ ਰੁੰਗ ਵੀ ਬਿਲਕੁਲ ਜੈਡ ਬਲੈਕ ਆ। ਉਹੀ ਗੱਲ ਆ ਵੀ ਜਿਵੇਂ ਤੁਹਾਨੂੰ ਮੈਂ ਦੱਸਿਆ, ਜਾਨਵਰ ਥੋੜਾ ਜਿਹਾ ਡਰਦੇ ਜ਼ਰੂਰ ਨੇ। ਇਹਦਾ ਸੂਆ ਪਹਿਲਾ ਜੀ?
ਪਹਿਲਾ ਸੂਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਤਕਰੀਬਨ ਮਹੀਨਾ, ਸਵਾ ਮਹੀਨਾ, ਡੇਢ ਮਹੀਨਾ ਤੇ ਥੱਲੇ ਥੱਲੇ।
ਉਹਨਾਂ ਨੂੰ ਆ ਗਿਆ। ਅੱਛਾ, ਸਵਾ ਡੇਢ ਮਹੀਨਾ ਹੋ ਗਿਆ।
ਹਾਂ, ਸਵਾ ਡੇਢ ਮਹੀਨਾ।
ਲੈ ਇੱਕ ਗੱਲ ਯਾਰ ਸੱਜਣ ਦੀ ਮੈਨੂੰ ਹੋਰ ਵੀ ਬਾਹਲੀ ਚੰਗੀ ਲੱਗੀ, ਬਾਈ ਕਹਿੰਦਾ GuRi ਝੂਠ ਨਹੀਂ ਬੋਲਣਾ ਯਾਰ, ਇੱਕ ਪੈਸੇ ਦਾ ਵੀ ਕੰਮ ਥੋੜਾ ਕਰ ਲਾਂਗੇ ਪਰ ਕੰਮ ਕਰਨਾ ਸੱਚਾਈ ਦਾ ਕੰਮ ਹੀ ਕਰਨਾ। ਤੇ ਬਾਈ ਸੱਚ ਦਾ ਕੰਮ ਚੱਲਦਾ ਵੀ ਲੰਬਾ ਟਾਈਮ ਅੱਜ ਗੱਲ ਕਰਨੀ।
ਹਾਂ, ਸੱਚਾਈ ਤੇ ਰਹਿਣਾ ਜੀ।
ਦੁੱਧ ਕਿੰਨਾ ਰੈਡੀ ਆ? ਮੂੰਹੋਂ ਦੰਦਾਂ 'ਚ ਕਿਵੇਂ ਆ?
ਚਾਰ ਦੰਦ ਹੈ।
ਮੂੰਹੋਂ ਚਾਰ ਦੰਦ ਵਾਲਾ ਤਰਸ, ਬਾਡੀ ਬੂਡੀ ਦਿਖਾਈ ਜਾ ਇਹਦੀ ਓਏ।
ਹਾਂ ਜੀ, ਤੇ ਦੁੱਧ ਬਾਰਾਂ ਲੀਟਰ ਹੈ।
ਹਾਂਜੀ, ਅਗਲੇ ਬੰਨੇ ਵੀ ਦਿਖਾ ਦੇ ਉਰੋਂ ਲੇਵਾ ਲੂਵਾ ਇਹਦਾ। ਦੁੱਧ ਬਾਰਾਂ ਕਿਲੋ ਆ।
ਹਾਂ,
ਆਰਡਰ ਦੀ ਜੇ ਮੈਂ ਗੱਲ ਕਰ ਲਾਂ ਸੱਜਣੋ, ਆਰਡਰ ਇਹਦਾ ਸਟੀਕ ਆ ਤੇ ਇਹਨੂੰ ਕੋਸ਼ਿਸ਼ ਕਰੂੰਗਾ ਬੱਚਾ ਲਾ ਕੇ, ਜੇ ਝੋਟੀ ਨਾ ਡਰੀ ਨਾ ਤਾਂ ਇਹਦੀਆਂ ਆਪਾਂ ਤੁਹਾਨੂੰ ਧਾਰਾਂ ਧੂਰਾਂ ਵੀ ਮਾਰ ਕੇ ਦਿਖਾਵਾਂਗੇ। ਗਾੜੀ ਮੈਨੂੰ ਲੱਗਦਾ ਵੀ ਇਹਦੀ ਜ਼ਿਆਦਾ ਹੋਊਗੀ ਨਾ, ਤਿੰਨ ਦੇ ਕਰੀਬ ਗਾੜੀ ਆ।
ਤਿੰਨ ਲੀਟਰ ਦੇ ਕਰੀਬ ਗਾੜੀ ਹੈ ਜੀ ਇਹਦੀ।
ਜਿਹਾ ਜਿਹਾ ਗਾੜੀ ਦਾ ਥਣ ਥੋੜਾ ਜਿਹਾ ਲੰਬਾ ਪਾਉਂਦੀ ਆ, ਉਹ ਜਿਹਾ ਜੋਸ਼ ਗਾੜੀ 'ਚ ਵੱਧਾ ਆ, ਗਾੜੀ 'ਚ ਜੋਸ਼ ਆ, ਪਰ ਹੈਗੀ ਸਟੀਕ ਆਰਡਰ ਦੀ ਆ, ਚੌੜੇ ਲੇਵੇ ਦੀ ਆ, ਕੋਈ ਟੁੱਟਮਾ ਲੇਵਾ ਨਹੀਂ ਹੈਗਾ ਇਹਦੀ।
ਹਾਂ, ਅੱਗੇ ਜੋਸ਼ ਹੈ ਜੀ।
ਜੇ ਮੈਂ ਗੱਲ ਕਰ ਲਾਂ, ਮੂੰਹੋਂ ਚਾਰ ਦੰਦ, ਬੱਚਾ ਕੀ ਆ ਨਾਲ ਇਹਦੇ?
ਕੱਟੀ।
ਅੱਛਾ, ਨਾਲ ਵੀ ਇਹਦੇ ਕੱਟੀ ਆ, ਇੱਕ ਨਾਲ ਇੱਕ ਨਗੀਨਾ।
ਹਾਂ ਜੀ, ਨਾਲ
ਜੇ ਆਪਾਂ ਗੱਲ ਕਰ ਲਈਏ ਫ੍ਰੀ ਵਾਲਾ ਤਰਸ, ਇੱਥੋਂ ਜੇ ਮੋਟਾ ਮੋਟਾ ਕੱਟੀ ਤੇ ਵੀ ਮਾਰਦੇ ਕੈਮਰਾ, ਕੱਟੀ ਦੇ ਵੀ ਕਰਾ ਦੇ ਦਰਸ਼ਨ। ਤੇ ਬਾਕੀ ਉਹੀ ਗੱਲ ਆ, ਜਿਵੇਂ ਸ਼ਹਿਰੀ ਏਰੀਏ 'ਚ ਬਾਈ ਹੋਰੀ ਬੈਠੇ ਨੇ ਨਾ, ਸਾਂਭ ਸੰਭਾਲ ਯਾਰ ਮੇਨ ਗੱਲ ਆ ਨਾ ਬਾਈ ਹੋਰਾਂ ਦੀ ਸਾਂਭ ਸੰਭਾਲ ਵੀ ਬਾਈ ਯਾਰ ਮੈਨੂੰ ਤੁਹਾਡੀ ਬਹੁਤ ਚੰਗੀ ਲੱਗੀ। ਜਿਵੇਂ ਸਾਫ ਸਫਾਈ ਦਾ ਸਿਸਟਮ ਆ, ਮੈਟ ਮੂਟ ਝੋਟੀਆਂ ਥੱਲੇ ਲੱਗੇ ਹੋਏ ਨੇ। ਦੁੱਧ ਹੈਗਾ ਬਾਰਾਂ ਲੀਟਰ, ਕੰਡੇ ਵਾਲਾ ਬਾਰਾਂ ਲੀਟਰ ਰੈਡੀ ਆ, ਕੋਈ ਦੋ ਡੰਗ ਚਾਰ ਡੰਗ ਤੋਲ ਲੇ, ਕੋਈ ਸਮੱਸਿਆ ਨਹੀਂ।
ਬਾਰਾਂ ਲੀਟਰ ਜੀ। ਹਾਂ ਜੀ, ਹਾਂ ਜੀ, ਹਾਂ ਜੀ, ਬਿਲਕੁਲ ਜੀ, ਕੋਈ ਸਮੱਸਿਆ ਨਹੀਂ।
ਅੱਛਾ, ਰੇਟ ਇਹਦਾ ਫਿਰ ਰੇਟ ਵੀ ਨਾਲ ਦੀ ਨਾਲ ਆਪਾਂ ਮੁਕਾਉਂਦੇ ਜਾਵਾਂਗੇ।
ਰੇਟ ਇਹਦਾ ਜੀ ਆਪਣਾ ਇੱਕ ਪੈਂਤੀ ਪੁੰਤੀ ਦੇ ਦੇਣ ਦਾ ਰੇਟ ਹੈ ਜੀ ਇਹਦਾ।
ਹੈ ਜੀ?
ਇੱਕ ਪੈਂਤੀ ਮੰਗਣ ਦਾ ਰੇਟ ਹੈ, ਮਾੜਾ ਮੋਟਾ ਹੋਰ ਛੋਟ ਛੱਪਾ ਕਰ ਦਾਂਗੇ,
ਹਾਂ ਜੀ, ਕਿੰਨੀ ਕੁ ਕਰ ਦਾਂਗੇ ਫਿਕਸ ਇਹ ਦੱਸ ਦਿਓ ਮੈਨੂੰ।
ਬਸ ਮਾੜਾ ਮੋਟਾ ਹੋਰ ਕਰ ਦਾਂਗੇ। ਹਾਂ ਜੀ ਹਾਂ,
ਅੱਛਾ, ਵੀ ਰੇਟ ਉਹੀ ਗੱਲ ਆ ਸੱਜਣੋ, ਹੁਣ ਮੈਂ ਵੀਡੀਓ 'ਚ ਜਾ ਕੇ ਹਰੇਕ ਸੱਜਣ ਨਾਲ ਯਾਰ ਪਹਿਲੀ ਵੀ ਕਹਿ ਦੇਣਾ ਹੁੰਦਾ, ਉਹਨਾਂ ਨੂੰ ਆਜੋ ਜੀ, ਮੈਂ ਸਮਝਾ ਵੀ ਦਿੰਦਾ ਹੁੰਦਾ ਵੀ ਯਾਰ ਮੈਨੂੰ ਵੀ ਬਾਹਲਾ ਕਹਿਣ ਦੀ ਲੋੜ ਨਾ ਪਵੇ ਹਨਾ, ਵੀ ਰੇਟ ਤੁਸੀਂ ਆਪਦੇ ਆਪ ਹੀ ਫਿਕਸ ਜੇ ਰੇਟ ਕਰੀਏ, ਇੱਕ ਪੈਂਤੀ ਚੋਂ ਛੋਟ ਛੱਪਾ ਮਾਨਤਾਨ ਆਏ ਗਏ ਸੱਜਣ ਦਾ ਕਰ ਦਾਂਗੇ।
ਕਰ ਦਾਂਗੇ ਜੀ, ਕਰ ਦਾਂਗੇ।
ਔਰ ਨੇੜ ਤੇੜ ਵਾਲੇ ਨੂੰ ਤਾਂ ਪਹੁੰਚ ਵੀ ਕਰਾ ਦੂੰਗਾ ਮੈਂ, ਇਹੀ ਗੱਲ ਨਹੀਂ, ਹਜ਼ਾਰ ਦੋ ਹਜ਼ਾਰ ਦੀ ਕੋਈ ਖਾਸ ਗੱਲ ਨਹੀਂ, ਨੇੜ ਤੇੜ ਵਾਲੇ ਸੱਜਣ ਨੂੰ ਪਹੁੰਚ ਵੀ ਕਰਾ ਦਾਂਗੇ। ਤੇ ਹੁਣ ਤਰਸ ਲਿਆ ਦੋ ਨੰਬਰ ਵਾਲੀ ਝੋਟੀ ਤੇ ਕੈਮਰਾ ਐ ਤੇ ਵੀ ਮਾਰ ਦੇ ਲੈ ਬਾਈ, ਇਹਨੂੰ ਵੀ ਤੋੜ ਦੇ ਖੋਲ ਕੇ, ਲੈ ਇਹਦੀ ਵੀ ਤੁਰਦੀ ਦੀ ਜੱਜਮੈਂਟ ਕਰ ਲਿਓ। ਇਹਦਾ ਸੇਠ ਸਾਹਿਬ ਇਹਦਾ ਕਿਹੜਾ ਸੂਆ?
ਇਹਦਾ ਵੀ ਪਹਿਲਾ ਜੀ ਦੋ ਦੰਦ ਹੈ,
ਅੱਛਾ, ਫੇਸ ਕੁਆਲਿਟੀ ਦਿਖਾ ਦੇ ਤਰਸ ਓਏ, ਫੇਸ ਫੂਸ ਬਿਲਕੁਲ ਕਰ ਲਈਏ, ਬੂਥੀ ਵੀ ਜੇ ਨਾ ਪਤਲੀ ਤੇ ਲੰਮੀ ਆ, ਪਿਓਰ ਮੋਹਰਾ ਚ ਆ ਗਈ। ਤੇ ਨਗੀਨੇ ਉਹੀ ਗੱਲ ਜਿਵੇਂ ਤੁਹਾਨੂੰ ਮੈਂ ਦੱਸਿਆ ਯਾਰ, ਨਗੀਨੇ ਚੰਗੇ ਨੇ। ਲੈ ਇੱਥੇ ਤੇ ਇਹਦੇ ਕੱਦ ਦਾ ਵੀ ਅੰਦਾਜ਼ਾ ਲਾ ਲਿਓ, ਕਿਉਂਕਿ ਦੋ ਦੰਦ ਦੇ ਹਿਸਾਬ ਨਾਲ ਯਾਰ ਇਹਦਾ ਕੱਦ ਕਾਠ ਵੀ ਪੂਰਾ ਡਬਲ ਕੱਦ ਕਾਠ ਆ। ਜੇ ਗੱਲ ਕਰਨਾ ਸੇਠ, ਇਹ ਕਿਹੜੇ ਏਰੀਏ ਚੋਂ ਲੈ ਕੇ ਆਏ ਆਪਾਂ?
ਇਹ ਜੀਂਦ ਤੋਂ ਲਿਆਏ ਆ ਜੀ।
ਅੱਛਾ, ਇਹ ਆਪਾਂ ਲੈ ਕੇ ਆਏ ਜੀਂਦ ਤੋਂ, ਮੂੰਹੋਂ ਦੋ ਦੰਦ ਆ।
ਹਾਂ,
ਇਹ ਕਦੋਂ ਸੂਈ ਆ?
ਇਹ ਕੱਲ ਸੂਈ ਹੈ,
ਅੱਛਾ, ਕੱਲ ਸੂਈ ਆ। ਬੱਚਾ ਕੀ ਆ ਨਾਲ ਇਹਦੇ?
ਕੱਟਾ।
ਅੱਛਾ, ਨਾਲ ਇਹਦੇ ਕੱਟਾ ਸੱਜਣੋ। ਉਹੀ ਗੱਲ ਆ ਵੀ ਬਾਡੀ ਬੂਡੀ ਇਹਦੀ ਵੀ ਚੰਗੀ ਆ, ਕਈ ਵਾਰੀ ਪਸ਼ੂ ਨਾ ਸੂਆ ਮੰਨ ਜਾਂਦਾ ਜੇ ਮੈਂ ਗੱਲ ਕਰ ਲਾ ਵੀ, ਕਿਉਂਕਿ ਕੱਲ ਹੀ ਸੂਈ ਆ, ਹੌਲੀ ਹੌਲੀ ਹਜੇ ਇਹ ਸੰਭਲੂਗੀ ਦੋ ਚਾਰ ਦਿਨਾਂ ਚ। ਬਾ ਕਮਾ ਲਓ ਜੀ, ਦੋ ਚਾਰ ਦਿਨਾਂ ਚ ਜਿਵੇਂ ਨਾ ਸੱਜਣੋ ਇਹ ਖਾਣ ਪੀਣ ਲੱਗ ਗਈ, ਉਵੇਂ ਬਾਈ ਇਹਨੇ ਨਿਖਰ ਜਾਣਾ। ਹਲੇ ਥੱਲਿਓਂ ਵੀ ਜੇ ਮੈਂ ਗੱਲ ਕਰ ਲਾਂ ਵੀ ਭਲ ਭੁਲ ਕਰਦੀ ਆ ਥੋੜੀ ਜਿਹੀ, ਬਾਕੀ ਦੋ ਦੰਦ ਦੇ ਹਿਸਾਬ ਨਾਲ ਜੇ ਗੱਲ ਕਰ ਲਈਏ ਕੱਦ ਕਾਠ ਬਾਈ ਇਹਦਾ ਪੂਰਾ ਵੱਡਾ ਦੋ ਦੰਦ ਦੇ ਹਿਸਾਬ ਨਾਲ। ਉਹੀ ਗੱਲ ਆ ਵੀ ਜਿਵੇਂ ਮਿਲਕ ਵਾਲੀ ਚੀਜ਼ ਵੀ ਆ ਤੇ ਨਾਲ ਨਾਲ ਬਿਊਟੀ ਵਾਲੀ ਵੀ ਆ, ਚਾਹੇ ਇਹਨੂੰ ਮੇਲੇ 'ਚ ਵੀ ਪਾ ਲਿਓ, ਉੱਥੇ ਤੋਂ ਵੀ ਬਾਹਰ ਨਹੀਂ ਕਰਦੀ। ਤੇ ਇੱਕ ਤੁਹਾਨੂੰ ਮੈਂ ਨਿਸ਼ਾਨੀ ਵੀ ਦੱਸ ਦੂੰਗਾ ਪੱਕੀ ਇਹਦੀ, ਜਿਹੜੀ ਹਰਿਆਣੇ ਦੀ ਖਰੀਦ ਆਪਾਂ ਕਹਿੰਦੇ ਨੇ ਨਾ ਵੀ ਜਾਨਵਰ ਹਰਿਆਣੇ ਦਾ। ਤਰਸਾ ਆਈ ਤੇ ਮਾਰਦੇ ਕੈਮਰਾ ਇੱਕ ਵਾਰੀ ਆਹ ਦਿਖਾ ਦੇ। ਹਰਿਆਣੇ ਵਾਲੇ ਜਿਹੜੇ ਸੱਜਣ ਹਰਿਆਣੇ 'ਚ ਜਾਂਦੇ ਰਹਿੰਦੇ ਨੇ ਯਾਰ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਵੀ ਜਿਹੜਾ ਇਹ ਤਾਗਾ ਜਦੋਂ ਉਹਨਾਂ ਦੇ ਘਰੇ ਜਾਨਵਰ ਜਨਮ ਲੈਂਦਾ ਬਾਈ, ਉਹ ਥੋੜੇ ਦਿਨਾਂ ਬਾਅਦ ਹੀ ਬੰਨ ਦਿੰਦੇ ਨੇ। ਜਿੰਨਾ ਟਾਈਮ ਜਾਨਵਰ ਉਹਨਾਂ ਕੋਲੇ ਰਹਿੰਦਾ ਕਾਲਾ ਧਾਗਾ ਇਹ ਲੱਤ ਨਾਲ ਬੰਨੀ ਰਹਿੰਦਾ। ਤੇ ਬਾਕੀ ਕਈ ਸੱਜਣ ਕਮੈਂਟ ਕਰਨਗੇ ਵੀ ਯਾਰ ਧਾਗਾ ਤਾਂ ਕੋਈ ਵੀ ਬੰਨ ਸਕਦਾ, ਪਰ ਧਾਗਾ ਕੋਈ ਵੀ ਬੰਨ ਸਕਦਾ ਬਾਈ, ਪਰ ਇਹਦੀ ਬਾਡੀ ਬੂਡੀ ਦੀ ਬਣਾਵਟ ਜਾਂ ਜਿਹੜੀ ਇਹਦੀ ਨਸਲ ਆ ਯਾਰ, ਜਿਹੜੀ ਇਹਦੀ ਕੁਆਲਿਟੀ ਆ, ਇਸ ਏਰੀਏ 'ਚ ਇਹੀ ਜਿਹੀ ਕੁਆਲਿਟੀ ਪੈਦਾ ਤਾਂ ਨਹੀਂ ਹੁੰਦੀ ਇਸ ਇਲਾਕੇ 'ਚ, ਚੰਡੀਗੜ੍ਹ ਏਰੀਏ ਦੇ।
ਨਾ ਜੀ ਨਾ, ਇਸੇ
ਬਾਕੀ ਜਿਹੜੇ ਸੱਜਣ ਦੇਖਦੇ ਨੇ ਉਹਨਾਂ ਨੂੰ ਜਾਣਕਾਰੀ ਵੀ ਹੋਊਗੀ। ਇਹ ਕਿੰਨਾ ਕੁ ਦੁੱਧ ਪਾ ਸਕਦੀ ਹੈ?
ਇਹ ਦੁੱਧ ਜਾਊਗੀ ਤੇ ਚੌਦਾਂ ਪੰਦਰਾਂ ਬੜੇ ਆਰਾਮ ਨਾਲ ਜਾਊਗੀ।
ਬੱਚਾ ਨਾਲ ਕੀ ਆ?
ਕੱਟਾ,
ਤਰਸ ਕੱਟਾ ਵੀ ਦਿਖਾ ਤੇ ਨਾੜੂਏ ਤੇ ਵੀ ਮਾਰਦੇ ਬਈ ਕੈਮਰਾ, ਕਿਉਂਕਿ ਪਤਾ ਲੱਗ ਜੂਗਾ ਆਪਣੇ ਦੇਖਣ ਵਾਲੇ ਸੱਜਣਾਂ ਨੂੰ ਪਤਾ ਵੀ ਲੱਗ ਜੂਗਾ ਵੀ ਬਾਕੀ ਇਹ ਕੱਲ ਦੀ ਸੂਈ ਹੋਈ ਆ।
ਮੋਰਾ ਮੁਰ੍ਹਾ ਨਸਲ ਦਾ ਕੱਟਾ ਹੈ ਪਿਓਰ।
ਇਹਦਾ ਫਿਰ ਆਪਾਂ ਕੀ ਰੇਟ ਕਰਦੇ ਆਂ ਜੀ ਹੁਣ?
ਰੇਟ ਇਹਦਾ ਇੱਕ ਚਾਲੀ ਹੈ, ਦੇਣ ਲੈਣ ਵਾਲਾ ਜੀ।
ਇਹ ਲੈਣ ਦੇਣ ਵਾਲੀ ਰੇਟ ਕਰਾਂਗੇ ਅੱਜ ਆਪਾਂ ਜਮੀ।
ਹਾਂ ਜੀ ਹਾਂ, ਆਪਾਂ
ਕਿੰਨੇ ਦੀ ਛੱਡ ਦਾਂਗੇ ਹੋਰ ਮਾਨਤਾ ਨੇ ਤੇ ਮੇਰੇ ਵਾਸਤੇ ਆਏ ਗਏ?
ਬੱਤੇ ਦੇਖ ਲਿਓ ਤੁਸੀਂ, ਜਿੰਨਾ ਕਹਿੰਦੇ ਆ ਮਾਨਤਾਨ ਕਰ ਦਾਂਗੇ ਆਪਾਂ,
ਲੈ ਰੇਟ ਜੀ ਮੈਂ ਤਾਂ ਤੁਹਾਨੂੰ ਕਹਿ ਦੂੰਗਾ ਵੀ ਬਾਲੇ ਘੱਟ ਕਰ ਲਓ, ਹੁਣ ਤੁਸੀਂ ਆਪ ਹੀ ਦੱਸ ਦਿਓ ਵੀ ਇੰਨੇ ਦੀ ਛੱਡ ਦਾਂਗੇ ਆਪਾਂ।
ਮਾਨਤਾਨ ਹੋਰ ਕਰ ਦਾਂਗੇ ਆਪਾਂ ਥੋੜਾ ਬਹੁਤਾ, ਕੋਈ ਐਸੀ ਗੱਲ ਨਹੀਂ।
ਅੱਛਾ, ਛੋਟ ਛੱਪਾ ਇਹਦੇ ਚੋਂ ਕਰ ਦਾਂਗੇ ਆਏ ਗਏ ਸੱਜਣ ਦਾ ਮਾਨਤਾਨ।
ਹਾਂ ਕਰ ਦਾਂਗੇ, ਖੁੱਲਾ ਕਰ ਦਾਂਗੇ ਛੋਟ ਆਪਾਂ।
ਤੇ ਬਾਕੀ ਮੇਨ ਗੱਲ ਆ ਉਹਨਾਂ ਨੂੰ ਤਾਂ ਆ ਜਾਓ, ਦੂਰ ਕਾਹਤੋਂ ਭੱਜਦੇ ਹੋ ਮੈਥੋਂ ਐਂ ਦੱਸੋ। ਤੇ ਬਾਕੀ ਜਿਹੜੀ ਸੱਜਣੋ ਮੇਨ ਗੱਲ ਆ ਨਾ, ਇਸ ਏਰੀਆ ਵਾਲੇ ਸੱਜਣ ਯਾਰ ਚੰਗੇ ਜਾਨਵਰਾਂ ਦੀ ਭਾਲ ਚ ਅਕਸਰ ਮੇਰੇ ਏਰੀਏ 'ਚ ਵੀ ਲਾ ਲਾ ਮੈਂ ਹਰਿਆਣੇ 'ਚ ਵੀ ਜਾਂਦੇ ਨੇ।
ਇਸ ਏਰੀਆ ਵਾਲਿਆਂ ਦਾ ਇੰਨਾ ਕੁ ਫਾਇਦਾ ਕਰ ਦੂੰਗਾ ਵੀ ਇਹ ਜਾਨਵਰ ਤੁਸੀਂ ਆਹ ਸੱਜਣ ਕੋਲੋਂ ਖਰੀਦ ਸਕਦੇ ਹੋ ਤੇ ਇੱਥੇ ਤੁਸੀਂ ਦੋ ਡੰਗ ਚੋ ਵੀ ਸਕਦੇ ਹੋ, ਤੇ ਤੁਹਾਨੂੰ ਮੇਨ ਗੱਲ ਆ ਜਿਹੜੀ ਨੇੜੇ ਆ ਕੇ ਜਾਨਵਰ ਦੇਖ ਵੀ ਸਕਦੇ ਹੋ, ਤੇ ਟਰਾਂਸਪੋਰਟ ਦਾ ਵੀ ਤੁਹਾਨੂੰ ਉਰੋਂ ਫਾਇਦਾ ਹੋ ਜਾਊਗਾ ਜੀ। ਚੰਡੀਗੜ੍ਹ ਏਰੀਏ ਦੇ ਵਿੱਚ ਇਹ ਬਾਈ ਤੋਂ ਤੁਸੀਂ ਜਾਨਵਰ ਖਰੀਦ ਸਕਦੇ ਹੋ। ਇੱਕ ਚਾਲੀ ਚੋਂ ਮਾਨਤਾਨ ਕਰ ਦਾਂਗੇ। ਤੇ ਇੱਕ ਹੁਣ ਹੈਗੀ ਆ ਬਾਈਆਂ ਕੋਲੇ ਕੱਟੀ, ਉਹਦੀ ਕਿੰਨੀ ਕੁ ਉਮਰ ਆ ਜੀ? ਖੋਲ ਕੇ ਤੋਰ ਦੋ ਉਹਨੂੰ।
ਬਸ ਸਾਲ ਸਵਾ ਸਾਲ ਦੀ ਹੈ।
ਸਾਲ ਸਵਾ ਸਾਲ ਦੀ ਆ। ਇੱਕ ਇਹਨਾਂ ਦੀ ਖਰੀਦ ਕਿੱਥੋਂ ਹੋਈ ਆ ਝੋਟੀਆਂ ਦੀ, ਕਿੱਥੋਂ ਆਈਆਂ ਆਪਣੇ ਕੋਲ?
ਇਹ ਜੀਂਦ ਤੋਂ ਆਈਆਂ ਜੀ।
ਅੱਛਾ, ਜੀਂਦ ਏਰੀਏ ਦਾ ਜਾਨਵਰ ਨੇ ਦੋਨੇ ਝੋਟੀਆਂ,
ਹਾਂ, ਹਰਿਆਣਾ। ਹਾਂ ਜੀ ਹਾਂ, ਜੀਂਦ ਤੋਂ ਆਈਆਂ ਦੋਏ।
ਠੀਕ ਆ ਗੱਲ। ਤੇ ਬਾਕੀ ਤੁਹਾਨੂੰ ਸੱਜਣੋ ਜਾਤ ਕੁਆਲਿਟੀ ਵੀ ਯਾਰ ਜਾਨਵਰਾਂ ਦੀ ਦੇਖਣ ਨੂੰ ਦੱਸੂਗੇ ਇਸ ਏਰੀਆ ਵਾਲੇ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਐਡੇ ਐਡੇ ਇਸ ਪ੍ਰਕਾਰ ਦੇ ਜਾਨਵਰ ਪੈਦਾ ਹੋਣੇ ਮੇਰਾ ਖਿਆਲ ਆ ਮੁਸ਼ਕਲ ਦੀ ਗੱਲ ਆ, ਕਿਉਂਕਿ ਇਹ ਇਲਾਕੇ ਦੀ ਜੇ ਗੱਲ ਕਰ ਲਈਏ ਸਾਰਾ ਇਲਾਕਾ ਯਾਰ ਆਪਣੇ ਏਰੀਏ 'ਚੋਂ ਖਰੀਦਦਾਰੀ ਕਰਦਾ ਤੇ ਹਰਿਆਣੇ 'ਚੋਂ ਕਰਦਾ। ਤੇ ਹੁਣ ਆਪਾਂ ਦਿਖਾਵਾਂਗੇ ਕੱਟੀ ਸੱਜਣੋ, ਕਿੰਨੀ ਉਮਰ ਹੈ ਇਹਦੀ ਜੀ?
ਇਹਦੀ ਬਸ ਸਾਲ ਕੁ ਹੈ ਜੀ।
ਸਾਲ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਵੀ ਚੰਗਾ ਜੀ ਹਨਾ।
ਹਾਂ ਜੀ ਹਾਂ, ਨਸਲ ਹੈ ਜੀ ਪਿਓਰ।
ਨਾ ਕੁਆਲਿਟੀ ਕਬੂਲਟੀ ਸੱਜਣੋ ਸਾਲ ਦੇ ਹਿਸਾਬ ਨਾਲ ਜੇ ਗੱਲ ਕਰ ਲਾਂ ਬਾਈ, ਕੱਟੀ 'ਚ ਵੀ ਚੰਗੀ ਆ, ਇਹਨੇ ਵੀ ਤਿਆਰ ਹੋ ਜਾਣਾ ਆਉਣ ਵਾਲੇ ਇੱਕ ਸਾਲ ਤੱਕ ਗੱਭਣ ਹੋ ਜੂਗੀ ਜੀ, ਦੋ ਸਾਲ ਦੀ ਉਮਰ 'ਚ।
ਹਾਂ ਹਾਂ ਜੀ ਹਾਂ ਜੀ, ਬਸ ਬਸ।
ਬਾ ਇਹਨੂੰ ਵੀ ਤੋੜ ਦਿਓ ਜੀ, ਇਹਨੂੰ ਘੁਮਾ ਲਿਓ ਇੱਥੋਂ ਥੋੜਾ ਜਿਹਾ ਅੱਗੇ ਤੋਂ ਘੁਮਾ ਲਿਓ। ਲੈ ਤਰਸੇ ਤੇ ਵੀ ਮਾਰਦੀ ਕੈਮਰਾ ਸਮਾਰ ਕੇ ਦਿਖਾ ਦੀ। ਕੱਟੀ ਇਹ ਵੀ ਹੈਗੀ ਆ ਪਿਓਰ ਮੋਹਰਾ ਨਸਲ ਦੀ ਆ, ਇਹ ਵੀ ਹਰਿਆਣੇ ਚੋਂ ਆਈ ਹੋਈ ਆ। ਬਾ ਘੁਮਾ ਲਓ ਜੀ, ਘੁਮਾ ਲਿਓ ਘੁਮਾ ਲਿਓ। ਤੇ ਡਰਦੀ ਜ਼ਰੂਰ ਆ ਥੋੜੀ ਜਿਹੀ ਹਨਾ, ਛੱਡ ਦੋ ਛੱਡ ਦੋ ਕੋਈ ਗੱਲ ਨਹੀਂ। ਲੈ ਆ ਜਾ ਤਰਸ ਓਏ, ਨੇੜੇ ਲਾ ਕੇ ਦਿਖਾ ਦੇ ਕੈਮਰਾ, ਭੱਜਦੀ ਆ ਜਾਨ ਜਾਵੇ ਆ, ਖਰਾਕ ਖਰੂਕ ਬਾਈ ਹੋਰੀ ਖੁੱਲੇ ਹੱਥ ਨਾਲ ਹੀ ਪਾਉਂਦੇ ਨੇ ਮੈਂ ਕਹਿੰਦਾ। ਤੇ ਬਾਕੀ ਜਿਹੜੀ ਮੇਨ ਗੱਲ ਆ ਨਾ ਸੱਜਣੋ, ਝੋਲੀ ਝੋਲੀ ਇਹਦੀ ਚੰਗੀ ਆ ਬਾਈ, ਇੱਥੇ ਤੋਂ ਕਰੂੰਗਾ ਮੈਂ ਕੋਸ਼ਿਸ਼ ਦਿਖਾਉਣ ਦੀ, ਇੱਧਰ ਲਿਆ ਕੈਮਰਾ ਤਰਸ। ਤੇ ਥਣ ਵੀ ਚਾਰ ਨੇ ਤੇ ਹੈਗੇ ਵੀ ਕੱਲੇ ਕੱਲੇ ਨੇ, ਤੇ ਯਾਰ ਬਣਾਊਗੀ ਵੀ ਥਣ ਪੂਰਾ ਟੌਪ ਦਾ ਜਦੋਂ ਇਹਨੇ ਨਿਖਰਨਾ ਰੈਡੀ ਹੋਣਾ।
ਹਾਂ ਹਾਂ ਜੀ ਹਾਂ ਜੀ ਹਾਂ ਜੀ।
ਉਹਦਾ ਰੇਟ ਕੀ ਆ ਜੀ ਕੱਟੀ ਦਾ,
ਇਹਦਾ ਰੇਟ ਪਚਵੰਜਾ ਹਜ਼ਾਰ ਹੈ ਜੀ।
ਕਿੰਨੇ ਦੀ ਛੱਡ ਦਾਂਗੇ ਲਾਸਟ?
ਛੱਡ ਦਾਂਗੇ ਆਪਾਂ, ਕਰ ਦਾਂਗੇ ਖੁੱਲਾ ਮਾਨਤਾਨ ਕਰ ਦਾਂਗੇ ਜੀ।
ਮੈਨੂੰ ਐ ਲੱਗਿਆ ਵੀ ਜਿਵੇਂ ਕੱਟੀ ਦੇ ਵੱਧ ਮੰਗਦੇ ਥੋੜ੍ਹੀ, ਵੱਧ ਮੰਗ ਹੈ।
ਹੈ ਜੀ, ਨਹੀਂ ਵੱਧ ਨਹੀਂ ਹੈ ਜੀ, ਨਸਲ ਦੀ ਹੈ।
ਨਹੀਂ ਨਸਲ ਤਾਂ ਚੰਗੀ ਆ, ਕਿੰਨੇ ਦੀ ਛੱਡ ਦਾਂਗੇ ਹੋਰ?
ਹਾਂ ਜੀ ਹਾਂ, ਨਸਲ ਦੀ ਹੈ ਕੱਟੀ।
ਜਮੀ ਲਾਸਟ ਦਾ
ਲਾਸਟ ਬਸ ਲੈਣ ਦੇਣ ਹੋਰ ਕਰ ਦਿਆਂਗੇ, ਦੋ ਹਜ਼ਾਰ ਹੋਰ ਛੱਡ ਦਿਆਂਗੇ।
ਪੰਜ ਛੱਡ ਦਾਂਗੇ।
ਚਲੋ ਦੇਖ ਲਓ, ਤੁਹਾਡਾ ਮਾਨਤਾਨ ਕਰ ਦਿੰਦੇ ਆ।
ਲੈ ਸੱਜਣੋ ਕਰ ਦੇਣਗੇ ਮਾਨਤਾਨ ਬਾਈ ਹੋਰੀ, ਯਾਰ ਇਹੀ ਜੀ ਗੱਲ ਨਹੀਂ। ਲੈ ਉਹਦਾ ਬੱਚਾ ਛੱਡ ਲਾ ਬਾਈ, ਜੇ ਨਾ ਡਰੀ ਤਾਂ ਇਹਦਾ ਬੱਚਾ ਲਾ ਕੇ ਮੈਂ ਤੁਹਾਨੂੰ ਪਸਮਾ ਕੇ ਤੋੜ ਕੇ ਜ਼ਰੂਰ ਦਿਖਾਊਂਗਾ ਵੀ ਕਿੱਦਾਂ ਦੀ ਬਣਦੀ ਆ ਪਸਮਾ ਕੇ, ਤੇ ਧਾਰਾਂ ਧੂਰਾਂ ਇਹਦੀਆਂ ਕਿੱਦਾਂ ਦੀਆਂ ਨੇ, ਧਾਰਾਂ ਧੂਰਾਂ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਲੈ ਬਾਈ ਇਹਦੀ ਕੱਟੀ ਛੱਡ ਲਾ ਇੱਕ ਨੰਬਰ ਵਾਲੀ ਝੋਟੀ ਦੀ। ਲੈ ਬੱਚਾ ਸੱਜਣੋ ਛੱਡਤਾ ਆਪਾਂ ਨੇ ਝੋਟੀ ਥੱਲੇ, ਬਾਕੀ ਜੇ ਨਾ ਡਰੀ ਨਾ ਪਸਮ ਗਈ ਇੱਕ ਵਾਰ ਤੁਹਾਨੂੰ ਦਿਖਾਵਾਂਗੇ ਜ਼ਰੂਰ ਵੀ ਇਹਦੀ ਧਾਰ ਤੱਪਾ ਕਿੱਦਾਂ ਦਾ ਤੇ ਕਿੱਦਾਂ ਦਾ ਪਸਮਾ ਕੇ ਥਣ ਬਣਾਉਂਦੀ ਆ ਬਾਈ। ਕੀ ਝੋਟੀ ਬਾਈ? ਲੈ ਮੂਰੀ ਬੰਦੇ ਬਾਈ, ਬੱਚਾ ਇਹਦੇ ਡਰ ਨਾ ਜਾਵੇ, ਕਈ ਵਾਰੀ ਤਾਂ ਕੱਟੀ ਨੂੰ ਦੁੱਧ ਵੀ ਮੈਂ ਕਹਿੰਦਾ ਯਾਰ ਬਾਹਲਾ ਛੱਡਦਾ ਹਨਾ, ਖਿੱਚ ਕੇ ਬੰਨੀ ਨਹੀਂ ਜਾਂਦੀ, ਪਹਿਲਵਾਨ ਵਾਲਾ ਕੰਮ ਹੋ ਰਿਹਾ। ਉਹੀ ਗੱਲ ਆ ਵੀ ਯਾਰ ਸ਼ੌਂਕ ਦਾ ਜਿਹੜਾ ਮੁੱਲ ਆ, ਸ਼ੌਂਕ ਦਾ ਸੱਜਣੋਂ ਕੋਈ ਮੁੱਲ ਨਹੀਂ ਹੁੰਦਾ। ਵੀ ਥਣ ਥੁਣ ਦਾ ਝੋਟੀ ਨਾ ਐਨ ਕੱਢਿਆ ਕਮਾਲ ਦਾ ਪੂਰਾ, ਥੋੜਾ ਜਿਹਾ ਵਿਊ ਕਰਕੇ ਦਿਖਾ ਦੇ ਤਰਸ, ਡਰ ਨਾ ਜਾਵੇ ਕਿਤੇ।
ਉਹੀ ਗੱਲ ਆ, ਗਾੜੀ ਦਾ ਥਣ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਲੰਬਾ ਥੋੜਾ ਜ਼ਰੂਰ ਰੱਖੂਗੀ, ਪਰ ਰੱਖਿਆ ਥੋੜਾ ਲੰਬਾ, ਪਰ ਰੱਖਿਆ ਯਾਰ ਚੰਗੀ ਕੁਆਲਿਟੀ ਦਾ। ਉਸੇ ਤਰਜ਼ ਦੇ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀ ਵੀ ਇਹਦੀ ਗਾੜੀ ਆ ਜਿਹੜੀ, ਗਾੜੀ 'ਚ ਦੁੱਧ ਵੀ ਜ਼ਿਆਦਾ ਹੋਊਗਾ। ਲੈ ਬਾਈ ਧਾਰਾ ਮਾਰ ਕੇ ਦਿਖਾ ਦੇ ਇੱਕ ਵਾਰੀ, ਜੇ ਡਰਦੀ ਨਹੀਂ ਬਹਿ ਕੇ ਨਾ ਥੱਲੇ ਦੇ। ਉਹ ਥੱਲੀ ਮਾਰਦੇ, ਮੰਡੀ ਵਾਲਾ ਕੰਮੇ ਕਰਦੇ। ਉਹ ਦੋ ਹੱਥਾਂ ਨਾਲ ਮਾਰ ਦੇਗਾ ਜਿਵੇਂ ਚੋਣੇ ਹੁੰਦੇ ਆ, ਡਰਦਾ ਕਾ ਤੂੰ? ਨਾ ਪਹਿਲਾਂ ਦੋਨੇ ਅਗਲਿਆਂ ਚੋਂ ਪੁੱਠੀ ਚੋਣੇ, ਮੈਂ ਕਹਿੰਦਾ ਤਾਰੇ ਸੇਰੀ ਨਹੀਂ ਨਹੀਂ ਦੋਨੇ ਅਗਲੇ ਨਹੀਂ, ਦੋਨੇ ਦੋਨੇ ਅਗਲੇ ਗਾੜੀ ਦੇ ਥਣਾਂ ਦੀ ਮਾਰੋ ਜੀ।
ਅਗਲੇ।
ਲੈ ਤਰਸ ਹੁਣ ਦਿਖਾ ਦੇ ਨੇੜੇ, ਸਮਾਰ ਕੇ ਮਾਰੋ ਜਿਵੇਂ ਚੋਣੇ ਹੋ ਰੋਜ਼। ਹਾਏ ਹਾਏ ਹਾਏ, ਹੁਣ ਮਾਰ ਦੋ ਪਿਛਲਿਆਂ ਚੋਂ। ਲੈ ਧਾਰ ਧੂਰ ਤਾਂ ਸੱਜਣੋ ਹੈਗੀ ਆ ਓਕੇ ਦੀ ਰਿਪੋਰਟ ਆ। ਦੁੱਧ ਚਾਹੇ ਤੁਸੀਂ ਬਾਈ ਕੋਲੇ ਆ ਕੇ ਮਾਪ ਕੇ ਲੈ ਜਾਓ, ਅਗਲੇ ਥਣਾਂ ਚੋਂ ਕੇਰਾਂ ਫੂਕ ਮਾਰ ਦਿਓ, ਤਸੱਲੀ ਜੀ ਕਰਾ ਦਿਓ ਨਾ। ਚਬਾਈ ਹੈਗੀ ਉਹ ਤੁਹਾਡੀ ਗਲਤ ਆ ਗੁੱਠਿਆਂ ਵਾਲੀ, ਚਬਾਈ ਦਾ ਮੁੱਠਿਆਂ ਨਾਲ ਹੀ ਬਣਦੀ ਆ। ਤੇ ਤੋੜ ਕੇ ਦਿਖਾ ਦਿਓ ਜੀ ਇੱਕ ਵਾਰੀ। ਲੈ ਸੱਜਣੋ ਇੱਕ ਵਾਰੀ ਨਾ ਤੁਹਾਨੂੰ ਮੈਂ ਹੋਰ ਤੋੜ ਕੇ ਦਿਖਾ ਦੇਣਾ, ਕਿਉਂਕਿ ਪਸਮ ਕੇ ਜਿਹੜੀ ਗੱਲ ਮੈਂ ਤੁਹਾਨੂੰ ਕਹਿਣਾ ਉਹਨਾਂ ਵੀ ਜਾਨਵਰ ਦੀ ਤਿਆਰੀ ਬੜੀ ਚੰਗੀ ਹੋ ਜਾਂਦੀ ਬਾਈ ਥੱਲੇ। ਤੇ ਬਾਕੀ ਡਰਦੀ ਜ਼ਰੂਰ ਆ ਝੋਟੀ ਥੋੜੀ ਜੀ। ਤੇ ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂ, ਕੋਈ ਸ਼ਰਲਾ ਸ਼ਰਲਾ ਛੱਪਾ ਨਹੀਂ ਹੈਗਾ ਇਹਦੇ ਧਾਰਾਂ 'ਚ। ਝੋਟੀ ਓਕੇ ਦੀ ਰਿਪੋਰਟ ਆ। ਬਾਕੀ ਦੁੱਧ ਤੁਸੀਂ ਚਾਹੇ ਲਵੇ ਆ ਕੇ ਬਾਈ ਦੇ ਬਹਿ ਕੇ ਮਾਪ ਕੇ ਲੈ ਜਾਓ। ਬਸ ਕਮਾ ਲਓ ਜੀ ਉਰੋਂ। ਬਾ ਲੈ ਚੱਲ ਬਾਈ ਇਹਨੂੰ। ਤੇ ਉਹੀ ਗੱਲ ਆ ਸੱਜਣੋ ਵੀ ਲੰਬਾਈ ਲੰਬੂਈ ਝੋਟੀ ਦੀ ਚੰਗੀ ਆ। ਤੇ ਉੱਤੇ ਤੋਂ ਜੇ ਚੜਾਈ ਚੜੂਈ ਦੀ ਗੱਲ ਕਰ ਲਾਂ ਬਾਈ, ਇਹਦੀ ਚੜਾਈ ਚੜੂਈ ਵੀ ਬਹੁਤ ਆ, ਆਪਸ ਚ ਗੈਪ ਪੂਰਾ। ਤੇ ਥਣ ਵੀ ਲੱਗੇ ਨੇ ਕੱਲੇ ਕੱਲੇ ਲੱਗਿਆ, ਨਿਖੜਵੇਂ ਲੱਗੇ ਆ। ਜਿਹੜਾ ਪਿਛਲਾ ਥਣ ਆ ਜੀ ਇੱਧਰਲਾ, ਘੱਟ ਤਾਂ ਨਹੀਂ ਹੈਗੀਆਂ ਧਾਰਾਂ ਉਹਦੇ ਚ?
ਨਾ ਜੀ।
ਧਾਰਾਂ ਦੁੱਧ ਇੱਕੋ ਜਿਹਾ ਚਾਰੇ ਥਣਾਂ ਚ?
ਹਾਂ ਜੀ ਹਾਂ।
ਹਾਂ, ਉੱਨੀ ਵੀ ਥਣ ਥੋੜਾ ਜਿਹਾ ਊਂ ਅੱਗੇ ਨੂੰ ਕਰਦੀ ਆ ਹਨਾ।
ਹਾਂ ਜੀ ਹਾਂ।
ਬਾਕੀ ਤੁਹਾਡੇ ਸਾਹਮਣੇ ਆ ਸੱਜਣੋ, ਪਸਮਾ ਕੇ ਵੀ ਮੈਂ ਦਿਖਾਤੀ। ਤੇ ਬਾਕੀ ਦੁੱਧ ਬਾਈ ਕਹਿੰਦਾ ਨਾ ਸਾਰੇ ਥਣਾਂ 'ਚ ਇੱਕੋ ਜਿਹਾ। ਬਾਕੀ ਜਦੋਂ ਕੋਈ ਸੱਜਣ ਲੈਣ ਆਊਗਾ ਆਪਦੀ ਤਸੱਲੀ ਕਰਕੇ ਜਾਨਵਰ ਲਿਜਾ ਸਕਦੇ ਹੋ। ਤੇ ਬਾਕੀ ਜਿਹੜਾ ਇਹਦਾ ਆਰਡਰ ਆ ਬਾਈ, ਆਰਡਰ ਇਹਦਾ ਬਾ ਕਮਾਲ ਆ, ਸਟੀਕ ਆਰਡਰ ਆ। ਤੇ ਨਾੜਾਂ ਨੂੜਾਂ ਦੀ ਗੱਲ ਕਰ ਲਾਂ ਨਾ ਜੇ ਮੈਂ ਆਰਡਰ ਦੇ ਦੇ, ਇਹਦੇ ਨਾੜਾਂ ਨੂੜਾਂ ਵੀ ਬਹੁਤ ਨੇ। ਹਲੇ ਇਹ ਹੈਗੀ ਆ ਪਹਿਲਾ ਸੂਆ, ਕਿਉਂਕਿ ਜਦੋਂ ਇਹਨੇ ਦੂਜੇ ਸੂਏ ਸੂਣਾ ਆਰਡਰ ਨੇ ਬਾਈ ਹੋਰ ਵੀ ਇਹਨੇ ਐ ਮੰਨ ਲਓ ਵੀ ਫਸ ਫਸ ਕੇ ਤੁਰਨ ਵਾਲੀ ਗੱਲਬਾਤ ਹੋ ਜਾਣੀ। ਜਿੱਦਾਂ ਜਿੱਦਾਂ ਇਹਨੇ ਅੱਗੇ ਨਾ ਅਗਲੇ ਸੂਇਆਂ ਤੇ ਆਉਂਦੇ ਜਾਣਾ, ਦੁੱਧ ਬਣਾਉਂਦੀ ਜਾਣਾ ਥੱਲੇ, ਉਦਾਂ ਉਦਾਂ ਇਹਦੇ ਆਰਡਰ ਦਾ ਵਿਕਾਸ ਹੋਊਗਾ। ਕਿਉਂਕਿ ਤੀਜੇ ਸੂਏ ਤੱਕ ਜੇ ਮੈਂ ਗੱਲ ਕਰ ਲਾਂ ਜਾਂ ਜਾਨਵਰ ਦੁੱਧ ਸੱਜਣੋਂ ਵਾਧਾ ਰਹਿੰਦਾ। ਲੈ ਤੂੰ ਵੀ ਆ ਜਾ ਅੜੀ, ਆ ਜਾ, ਤੂੰ ਵੀ ਸੁਣਾ ਗੱਲਬਾਤ ਕੋਈ, ਐ ਕਿਉਂ ਕਰਦਾ? ਤੇਰਾ ਨਾਮ ਦੱਸ ਦੇ ਕੀ ਆ?
ਘਨਸ਼ਾਮ।
ਘਨਸ਼ਾਮ।
ਯੈਸ।
ਨਾਂ ਬੜਾ ਖਤਰਨਾਕ ਦਾ ਰੈਡੀ। ਇਹਦਾ ਮਤਲਬ ਕੀ ਹੁੰਦਾ ਘਨਸ਼ਾਮ ਦਾ?
ਕ੍ਰਿਸ਼ਨਾ ਜੀ ਦਾ ਨਾਮ ਹੈ ਜੀ।
ਅੱਛਾ, ਕ੍ਰਿਸ਼ਨਾ ਜੀ ਦਾ ਨਾਮ ਹੈ। ਅੱਛਾ, ਨਾਮ ਕ੍ਰਿਸ਼ਨਾ ਜੀ ਵਾਲਾ ਤੇ ਕੰਮ ਵੀ ਕਿਰਤ ਵਾਲਾ ਕਰਦਾ ਫਿਰ ਹੈਨਾ। ਮੈਂ ਦਾ ਕਿੰਨਾ ਕੁ ਸ਼ੌਂਕ ਆ?
ਬਹੁਤ ਆ ਜੀ।
ਹੈ?
ਬਹੁਤ ਆ ਜੀ।
ਕਰਦਾ ਦੇਖਭਾਲ ਇਹਨਾਂ ਦੀ?
ਹਾਂਜੀ।
ਪੜਦਾ ਕਿਹੜੀ ਕਲਾਸ 'ਚ?
ਅੱਠਵੀਂ ਚ।
ਅੱਠਵੀਂ 'ਚ ਹੋ ਗਿਆ।
ਹਾਂਜੀ।
ਅਸੀਂ ਤਾਂ ਚੌਥੀ ਪੰਜਵੀਂ 'ਚ ਹੀ ਹੁੰਦੇ ਸੀ, ਤੇਰੇ ਏਡੇ ਏਡੇ ਹੁੰਦੇ।
ਨਾ ਉਹ ਜੇ ਗੱਲ ਕਰ ਲਾ, ਅੱਜ ਕੱਲ ਦੀ ਪੀੜ੍ਹੀ ਤੇ ਥੋੜਾ ਜਿਹਾ ਸੱਜਣੋਂ ਪੜ੍ਹਾਈ ਦਾ ਜ਼ੋਰ ਰਹਿੰਦਾ, ਉਹਦੇ ਕਰਕੇ ਵਿਚਾਰੇ ਗਰੋਥ ਵੀ ਘੱਟ ਕਰਦੇ ਨੇ ਹਨਾ। ਪੜ੍ਹਾਈ ਦਾ ਰਹਿੰਦਾ ਜ਼ੋਰ ਥੋੜਾ ਜਿਹਾ। ਕਿਹੜੇ ਸੈਕਟਰ 'ਚ ਜਾਣਾ ਪੜ੍ਹਨਾ?
ਪੰਦਰਾਂ ਸੈਕਟਰ 'ਚ ਜੀ।
ਲੈ ਸੱਜਣੋ, ਮੁੰਡਾ ਪੜਦਾ ਪੰਦਰਾਂ ਸੈਕਟਰ 'ਚ ਆ, ਪਰ ਸ਼ੌਂਕ ਇਹਨੂੰ ਹੈਗਾ ਬਾਈ ਮੈਸਾਂ ਦਾ। ਇਹਨੂੰ ਜੇ ਮੈਂ ਗੱਲ ਕਰ ਲਾਂ ਵੀ ਬਾਹਲੇ ਸੈਕਟਰਾਂ 'ਚ ਗੇੜੇ ਗੂੜੇ ਦੇਣ ਦਾ ਸ਼ੌਂਕ ਨਹੀਂ ਹੈਗਾ ਇਹਨੂੰ, ਇਹਨੂੰ ਸ਼ੌਂਕ ਆ ਜਾਨਵਰਾਂ ਦਾ। ਬਾਕੀ ਹਰੇਕ ਵੀਡੀਓ 'ਚ ਮੈਂ ਕਹਿਣਾ ਵੀ ਹੁੰਨਾ ਹੋਰ ਸੱਜਣਾ ਨੂੰ ਵੀ ਸ਼ੌਂਕ ਤੁਸੀਂ ਜਿਵੇਂ ਇਸ਼ਕ ਲਾ ਲਓ, ਵੀ ਇਹ ਚੀਜ਼ਾਂ ਨਾਲ ਇਸ਼ਕ ਕਰਕੇ ਦੇਖ ਲਓ ਯਾਰ, ਤੁਹਾਨੂੰ ਪਤਾ ਲੱਗ ਜੂਗਾ ਵੀ ਇਹਨਾਂ ਨਾਲ ਇਸ਼ਕ ਜਦੋਂ ਆਪਾਂ ਕਰ ਲੈਣਾ ਨਾ, ਆਪਣਾ ਦਿਮਾਗ ਆ ਜਿਹੜਾ ਬਾਈ ਉਹ ਕਿਸੇ ਗਲਤ ਕੰਮ ਕਰਨੀ ਨਹੀਂ ਜਾਂਦਾ, ਕਿਉਂਕਿ ਜਦੋਂ ਆਪਾਂ ਨੇ ਉੱਠਣਾ ਉਦੋਂ ਵੀ ਇਹਨਾਂ ਤੇ ਗੇੜਾ ਮਾਰਨਾ, ਜਦੋਂ ਪੈਣਾ ਉਦੋਂ ਵੀ ਗੇੜਾ ਮਾਰਨਾ, ਤੇ ਨਾਲ ਨਾਲ ਜੇ ਮੈਂ ਗੱਲ ਕਰ ਲਾਂ ਇਹ ਇੱਕ ਆਮਦਨ ਦਾ ਸਾਧਨ ਵੀ ਆ ਤੇ ਗਲਤ ਪਾਸੇ ਦਿਮਾਗ ਵੀ ਨਹੀਂ ਜਾਂਦਾ ਆਪਣਾ। ਕਿਉਂ ਸੇਠ ਜੀ?
ਬਿਲਕੁਲ ਜੀ, ਬਿਲਕੁਲ।
ਆਪਣਾ ਕਿਵੇਂ ਫਿਰ ਬਣਿਆ ਰੁਝਾਨ ਵੀ ਆਪਾਂ ਵਪਾਰ ਦਾ ਵੀ ਛੇੜ ਲਈਏ ਕੰਮ ਨਾਲ ਨਾਲ?
ਬਸ ਵਿਹਲੇ ਰਹਿੰਦੇ ਤੇ ਜੀ।
ਦੁੱਧ ਦਾ ਰੇਟ ਕੀ ਹੈ ਏਰੀਏ 'ਚ?
ਦੁੱਧ ਉਰੇ ਸੱਤਰ ਪਚੱਤਰ ਅੱਸੀ ਜਾਂਦਾ ਹੈ।
ਉਰੇ ਤਾਂ ਫੁੱਲੇ ਆ ਰੇਟ, ਤੁਹਾਨੂੰ ਤਾਂ ਨਹੀਂ ਸ਼ਿਕਾਇਤ ਕੋਈ ਵੀ ਰੇਟ ਘੱਟ ਹੈ?
ਫੁੱਲ ਆ ਜੀ ਰੇਟ। ਨਾ ਜੀ ਨਾ, ਕੋਈ ਨਾ ਜੀ ਨਾ, ਕੋਈ ਸ਼ਿਕਾਇਤ ਨਹੀਂ।
ਇਹੀ ਇੱਕ ਇਲਾਕਾ ਜਿਹਨੂੰ ਕੋਈ ਸ਼ਿਕਾਇਤ ਨਹੀਂ। ਬਾਕੀ ਜੇ ਮੈਂ ਗੱਲ ਕਰ ਲਾਂ ਸੱਜਣੋ, ਪੰਜਾਬ ਦੇ ਸਾਰੇ ਇਲਾਕਿਆਂ ਨੂੰ ਸ਼ਿਕਾਇਤ ਆ ਵੀ ਸਾਡੇ ਏਰੀਏ 'ਚ ਦੁੱਧ ਦਾ ਰੇਟ ਨਹੀਂ ਸਰਕਾਰ ਦਿੰਦੀ, ਵੀ ਫੀਡਾਂ ਦਾ ਰੇਟ ਲਾ ਲਈਏ, ਖੇਤੀਬਾੜੀ ਦੇ ਮਾਮਲੇ 'ਚ ਰੇਹਾਂ ਸਪਰੇਆਂ ਦਾ ਲਾ ਲਈਏ ਹਨਾ, ਜਿਹੜੀ ਜਿੰਨੀ ਤੇਜ਼ੀ ਨਾਲ ਫੀਡ ਦਾ ਰੇ ਸਪਰੇਅ ਦਾ ਰੇਟ ਵੱਧਦਾ ਜਾਂਦਾ ਬਈ, ਓਨੀ ਤੇਜ਼ੀ ਨਾਲ ਦੁੱਧ ਦਾ ਲਾ ਲਓ, ਸਾਡੀ ਜਿੰਸ ਦਾ ਲਾ ਲਓ, ਸਾਡੀ ਫਸਲ ਦਾ ਲਾ ਲਓ, ਵੀ ਓਨੀ ਤੇਜ਼ੀ ਨਾਲ ਰੇਟ ਵੱਧਦਾ ਨਹੀਂ ਜਿੰਨੀ ਤੇਜ਼ੀ ਨਾਲ ਵਧਣਾ ਚਾਹੀਦਾ ਜੀ ਹਨਾ।
ਹਾਂ ਹਾਂ ਜੀ, ਬਿਲਕੁਲ।
ਕਿਉਂਕਿ ਜਿਹੜੇ ਹਿਸਾਬ ਨਾਲ ਜੇ ਮੈਂ ਗੱਲ ਕਰ ਲਾਂ, ਤੁਹਾਡਾ ਵੀ ਜਿਵੇਂ ਸਾਰਾ ਸਿਸਟਮ ਮੁੱਲ ਦਾ ਆ ਗਿਆ, ਸ਼ਹਿਰੀ ਏਰੀਆ ਆ ਗਿਆ, ਸੋਨੂੰ ਵੀ ਸਾਡੇ ਜਿੰਨੀ ਕੀ ਬਚਤ ਹੁੰਦੀ ਹੋਊਗੀ ਸਾਰੇ ਖਰਚੇ ਕੱਢ ਕੇ।
ਹਾਂ ਜੀ ਹਾਂ। ਹਾਂ ਜੀ ਹਾਂ, ਬੱਚਤ ਤਾਂ ਹੁੰਦੀ ਹੈ ਜੀ, ਤਾਂ ਹੀ ਦਿਨ ਰਾਤ ਲੱਗੇ ਹੋਏ ਹੈ।
ਹਾਂ ਨਾ ਜਿਹੜੇ ਸੱਜਣ ਕਹਿੰਦੇ ਨੇ ਵੀ ਇਹ ਤਾਂ ਘਾਟੇ ਦਾ ਸੌਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਘਾਟੇ ਦਾ ਨਹੀਂ, ਜਾਂ ਮਿਹਨਤ ਕਰੇ ਕੋਈ ਘਾਟਾ ਨਹੀਂ ਹੈ।
ਹਾਂ, ਜੇ ਮਿਹਨਤ ਆਪਾਂ ਕਿਸੇ ਵੀ ਫੀਲਡ 'ਚ ਮਿਹਨਤ ਕਰੀਏ, ਜਿਵੇਂ ਅਸੀਂ ਨੇ ਚੈਨਲ ਸਟਾਰਟ ਕੀਤਾ, ਅਸੀਂ ਵੀ ਮਿਹਨਤ ਕਰੀ, ਮੰਡੀਆਂ ਤੇ ਗਏ ਹਨਾ, ਮੰਡੀਆਂ ਤੋਂ ਵੀਡੀਓ ਸ਼ੂਟ ਕਰਦੇ ਕਰਦੇ ਹੌਲੀ ਹੌਲੀ ਲੱਗੇ ਰਹੇ ਲੱਗੇ ਰਹੇ, ਤੇ ਅੱਜ ਸਬੱਬ ਇਹ ਬਣ ਗਿਆ ਵੀ ਸੱਜਣ ਯਾਰ ਆਪਾਂ ਨੂੰ ਮਾਣ ਨਾਲ ਘਰਾਂ 'ਚ ਬੁਲਾਉਂਦੇ ਨੇ। ਕਿਉਂਕਿ ਹਰੇਕ ਕੰਮ ਦੀ ਜੇ ਆਪਾਂ ਗੱਲ ਕਰ ਲਈਏ, ਕੰਮ ਚੱਲਦਾ ਬਾਈ ਮਿਹਨਤ ਨਾਲ ਹੀ। ਜੇ ਆਪਾਂ ਕਹੀਏ ਚਾਰ ਦਿਨ ਕੋਈ ਵੀ ਕੰਮ ਕਰਕੇ ਵੀ ਯਾਰ ਨਫਾ ਤਾਂ ਹੁੰਦਾ ਨਹੀਂ, ਛੱਡ ਪਰੇ, ਕਿਉਂਕਿ ਨਫੇ ਤੋਂ ਪਹਿਲਾਂ ਬਾਈ ਨੁਕਸਾਨ ਹੁੰਦਾ। ਕਿਉਂ ਜੀ? ਨਫੇ ਤੋਂ ਪਹਿਲਾਂ ਨੁਕਸਾਨ ਹੁੰਦਾ, ਉਸ ਤੋਂ ਬਾਅਦ ਨਫਾ ਹੁੰਦਾ।
ਬਿਲਕੁਲ ਜੀ, ਬਿਲਕੁਲ। ਥੋੜਾ ਇੱਕ ਵਾਰੀ ਟਾਈਟ ਜਾ ਹੁੰਦਾ ਬੰਦਾ ਥੋੜਾ।
ਹਾਂਜੀ ਹਾਂਜੀ। ਲੈ ਇਹ ਆਪਣਾ ਨੰਬਰ ਬੋਲ ਦਿਓ ਜੀ, ਇੱਕ ਨੰਬਰ ਰਹਿ ਗਿਆ ਜੀ ਆਪਣਾ।
ਹਾਂ, ਨੰਬਰ ਹੈ ਜੀ ਆਪਣਾ ਤਿਰਾਨਵੇਂ ਪੰਜ ਸੌ ਸੱਠ ਇਕਹੱਤਰ ਸੱਤ ਸੌ ਪੰਜ, ਤਿਰਾਨਵੇਂ ਪੰਜ ਸੌ ਸੱਠ ਇਕਹੱਤਰ ਸੱਤ ਸੌ ਪੰਜ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਹਾਂਜੀ, ਲੋਕੇਸ਼ਨ ਦੱਸ ਦਿਓ ਦੁਬਾਰਾ।
ਲੋਕੇਸ਼ਨ ਜੀ ਨਵਾਂ ਗਰਾਉਂ, ਛੋਟੀ ਕਰੌਰਾ, ਸ਼ਿਵਾਲਿਕ ਵਿਹਾਰ, ਨਜ਼ਦੀਕ ਗੁੱਗਾ ਮਾੜੀ,
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਨਜ਼ਦੀਕ ਗੁੱਗਾ ਮਾੜੀ। ਲੈ ਐਡਰੈਸ ਬਾਈ ਨੇ, ਐਡਰੈਸ ਬਾਈ ਨੇ ਸੱਜਣੋਂ ਦੱਸਤਾ।
ਜ਼ਿਲ੍ਹਾ ਮੋਹਾਲੀ। ਤੇ ਇੱਕ ਨੰਬਰ ਹੋਰ ਬੋਲਦਾ ਜੀ, ਅਠਾਨਵੇਂ ਇੱਕ ਸੌ ਬਵੰਜਾ ਇਕਾਹਠ ਇੱਕ ਸੌ ਚੌਂਤੀ।
ਹਾਂਜੀ ਹਾਂਜੀ, ਬੋਲ ਦਿਓ। ਹਾਂਜੀ, ਲੈ ਸੱਜਣੋ, ਅੱਜ ਆਪਾਂ ਦਿਖਾਈਆਂ ਨੇ ਬਾਈ ਤੁਹਾਨੂੰ ਚੰਡੀਗੜ੍ਹ ਸ਼ਹਿਰ ਦੇ ਨੇੜ ਤੇੜ ਆ ਕੇ ਦਿਖਾਈਆਂ ਨੇ ਮਈਆਂ। ਤੇ ਬਾਕੀ ਉਹੀ ਗੱਲ ਆ, ਮੈਂ ਜਿਵੇਂ ਸੋਚਦਾ ਹੁੰਦਾ ਸੀ ਨਾ ਬੱਸ 'ਚ ਵੀ ਯਾਰ ਹੋ ਸਕਦਾ ਵੀ ਇਸ ਏਰੀਏ 'ਚ ਜਿਵੇਂ ਦੱਸਦੇ ਨੇ ਵੀ ਡੰਗਰ ਬਾਹਲਾ ਚੰਗਾ ਨਹੀਂ ਹੁੰਦਾ ਇਸ ਇਲਾਕੇ 'ਚ, ਪਰ ਜਿਵੇਂ ਜਦੋਂ ਬਾਈ ਕੋਲ ਆ ਕੇ ਯਾਰ ਜਾਨਵਰ ਦੇਖੇ ਨਾ, ਰੂਹ ਖੁਸ਼ ਹੋ ਗਈ ਵੀ ਇੰਨੀ ਦੂਰ ਆਏ ਦਾ ਮੁੱਲ ਮੁੜ ਗਿਆ ਮੇਰਾ ਵੀ ਜਾਨਵਰ ਆ। ਜਿਵੇਂ ਦੱਸਿਆ ਬਾਈ ਨੇ ਵੀ ਆਪਾਂ ਨਾ ਜੀਂਦ ਤੋਂ ਖਰੀਦਦਾਰੀ ਕਰੀ ਆ, ਤੇ ਜਿਵੇਂ ਉਹ ਕੱਟੀ ਵੀ ਹੈ। ਤਿੰਨੇ ਜਾਨਵਰ ਜਿਵੇਂ ਗੱਲ ਕਰ ਲਾਂ ਯਾਰ, ਬਾਈ ਨੇ ਨਾ ਪੰਜ ਸਟਾਰ ਜਾਨਵਰ ਦਿਖਾਏ ਨੇ ਸੱਜਣੋ। ਜਾਨਵਰ ਤਿੰਨੀ ਟੌਪ ਕੁਆਲਿਟੀ ਦੇ ਨੇ, ਤੇ ਬਾਕੀ ਪਸੰਦ ਜਿਹੜਾ ਵੀ ਜਾਨਵਰ ਤੁਹਾਨੂੰ ਇਹਨਾਂ ਚੋਂ ਆਊਗਾ, ਬਾਈ ਨਾਲ ਗੱਲਬਾਤ ਕਰਕੇ ਨੇੜ ਆ ਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ।